ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਆਪਣੇ YouTube channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ ਜੀ। ਪਹਿਲਾਂ ਤਾਂ ਸਾਰੇ ਮੇਰੀ YouTube family ਨੂੰ ਜੀ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਹੋਣ ਜੀ। ਪ੍ਰਮਾਤਮਾ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਵੇ ਤੇ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ ਬਾਬਾ ਦੀਪ ਸਿੰਘ ਜੀ। ਤੇ ਲਓ ਜੀ, ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਆਪਣਾ ਬਲੌਗ 3-4 ਦਿਨ, 4, ਸੌਰੀ, 5 ਦਿਨ ਹੋ ਗਏ ਨੇ, ਇਸ ਕਰਕੇ ਨਹੀਂ ਆਇਆ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀ ਤੇ ਇਸ ਕਰਕੇ ਆਪਾਂ ਬਲੌਗ ਨਹੀਂ ਸ਼ੇਅਰ ਕੀਤਾ। ਇੱਥੇ ਸ਼ਾਮ ਦਾ ਬਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ। ਤੇ ਇੱਥੇ ਮੈਂ ਮੂੰਗੀ ਮੋਠਾਂ ਦੀ ਦਾਲ ਆ ਜਿਹੜੀ ਬਣਾਈ ਸੀ ਤੇ ਉਧਰ ਮੰਮੀ ਨੇ ਚੁੱਲ੍ਹੇ ਤੇ ਸਾਗ ਵੀ ਧਰਿਆ ਹੋਇਆ ਸੀ ਤੇ ਮੈਂ ਨਾ ਦਾਲ ਬਣ ਗਈ ਸੀ। ਦਾਲ ਦੇ ਵਿੱਚ ਪਹਿਲਾਂ ਮੈਂ ਹਲਦੀ, ਹਾਂਜੀ, ਇੱਥੇ ਮੈਂ ਤੜਕਾ ਲਗਾਉਣ ਲੱਗੀ ਹੋਈ ਸੀ ਸਰ੍ਹੋਂ ਦੇ ਤੇਲ ਦਾ। ਆਪਾਂ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਗਾਉਂਦੇ ਹੁੰਦੇ ਹਾਂ ਜੀ। ਤੇ ਇੱਥੇ ਦੁਪਹਿਰੇ ਮਟਰ ਚੌਲ ਬਣਾਏ ਸੀ ਤੇ ਥੋੜ੍ਹੇ ਜਿਹੇ ਬਚ ਗਏ ਸੀ ਤੇ ਚਲੋ ਮੈਂ ਕਿਹਾ ਬਾਅਦ ਵਿੱਚ ਇਹਨਾਂ ਨੂੰ ਖਾ ਲਾਂਗੇ। ਤੇ ਇੱਥੇ ਆਪਾਂ ਤੜਕਾ ਜਿਹੜਾ ਚੀਰ ਕੇ ਰੱਖ ਲਿਆ ਸੀ, ਅਦਰਕ, ਲਸਣ ਤੇ ਪਿਆਜ਼। ਅੱਜ ਆਪਾਂ ਜਿਹੜਾ ਤੜਕਾ ਉਹ ਮੋਟਾ ਮੋਟਾ ਹੀ ਕੱਟਿਆ ਵਾ, ਮਤਲਬ ਜ਼ਿਆਦਾ ਮੋਟਾ ਵੀ ਨਹੀਂ, ਨਾ ਜ਼ਿਆਦਾ ਬਰੀਕ। ਤੇ ਦਾਲ ਵਿੱਚ ਮੋਠਾਂ ਦੀ 'ਚ ਇੱਦਾਂ ਤੜਕਾ ਲਗਾਇਆ ਹੋਇਆ ਬਹੁਤ ਟੇਸਟੀ ਲੱਗਦਾ ਹੈ ਜੀ ਦਾਲ। ਲੋ ਜੀ, ਇੱਥੇ ਤੁਹਾਨੂੰ ਨਾ ਸਿਮਰਨ ਦੀਆਂ ਆਵਾਜ਼ਾਂ ਵਿੱਚ ਸੁਣਾਈ ਦੇ ਰਹੀਆਂ ਹੋਣਗੀਆਂ। ਮੈਂ ਬਾਅਦ ਵਿੱਚ ਐਡੀਟਿੰਗ ਕੀਤੀ ਸੀ, ਪਰ ਤੁਹਾਨੂੰ ਪਤਾ ਹੀ ਆ ਹੁਣ ਛੁੱਟੀਆਂ ਕਰਕੇ ਬੱਚੇ ਘਰੇ ਹੀ ਨੇ ਤੇ ਸਰਦੀ ਦੀਆਂ ਛੁੱਟੀਆਂ ਹੁਣ ਵਧਾ ਦਿੱਤੀਆਂ ਨੇ ਤੇ ਉਹ ਘਰੇ ਸੀ, ਇਸ ਕਰਕੇ ਫਿਰ ਬਸ ਰੌਲਾ ਹੀ ਪਾਉਂਦਾ ਰਹਿੰਦਾ। ਪਰ ਫਿਰ ਵੀ ਮੈਂ ਐਡੀਟਿੰਗ ਕਰਕੇ ਤੇ ਵਾਇਸ ਓਵਰ ਕਰਨ ਲੱਗੀ ਸੀ, ਫਿਰ ਵੀ ਚਲੋ ਆਵਾਜ਼ਾਂ ਵਿੱਚ ਆ ਰਹੀਆਂ ਸੀ। ਤੇ ਲੋ ਜੀ, ਆਪਾਂ ਵੀਡੀਓ ਜਿਹੜੀ ਆ ਤੁਸੀਂ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਵੇਖਿਆ ਕਰੋ ਜੀ। ਤੇ ਜੋ ਭੈਣ ਭਰਾ ਚੈਨਲ ਤੇ ਪਹਿਲੀ ਵਾਰ ਆਉਂਦੇ ਆ, ਸਪੋਰਟ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਬਾਕੀ ਭੈਣ ਭਰਾਵਾਂ ਦੀਆਂ ਮੇਰੇ ਤੋਂ ਵੀਡੀਓ ਦੇਖ ਹੋਈਆਂ ਨੇ, ਕੁਛ ਭੈਣ ਭਰਾ ਦੀਆਂ ਰਹਿ ਗਈਆਂ ਜੀ, ਇਸ ਲਈ ਸੌਰੀ ਆਪਾਂ ਕਹਿੰਦੇ ਹਾਂ ਤੁਹਾਨੂੰ। ਤੇ ਤਬੀਅਤ ਠੀਕ ਨਾ ਹੋਣ ਕਰਕੇ ਹੀ ਆਪਾਂ ਬਸ ਕਈ ਵਾਰ ਫੋਨ, ਮਤਲਬ ਦਿਲ ਨਹੀਂ ਕੀਤਾ ਹੈਗਾ ਫੋਨ ਚਲਾਉਣ ਨੂੰ। ਅੱਜ ਵੀ ਬਸ ਇੱਦਾਂ ਹੀ ਸੀ, ਬਸ ਬਲੌਗ ਆ ਜਿਹੜਾ ਨਾ ਪਾਈਏ, ਪਰ ਫਿਰ ਮੈਂ ਕਿਹਾ ਚਲੋ ਹਿੰਮਤ ਕਰਕੇ ਅੱਜ ਬਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਲੋ ਜੀ, ਇੱਥੇ ਆਪਣਾ ਜਿਹੜਾ ਸਰ੍ਹੋਂ ਦਾ ਤੇਲ ਸੀ ਉਹ ਗਰਮ ਹੋ ਗਿਆ ਸੀ ਚੰਗੀ ਤਰ੍ਹਾਂ ਨਾਲ, ਕੜੱਤਣ ਜਿਹੀ ਵਿੱਚੋਂ ਖਤਮ ਹੋ ਗਈ ਸੀ ਇਹਦੇ, ਤੇ ਮੈਂ ਗੈਸ ਦਾ ਫਲੇਮ ਬੰਦ ਕਰ ਦਿੱਤਾ ਸੀ। ਥੋੜ੍ਹੀ ਜਿਹੀ ਆਪਣੀ ਤੜਕੇਦਾਨੀ ਹਲਕੀ ਆ, ਇਸ ਕਰਕੇ ਜਲਦੀ ਇਹਦੇ 'ਚ ਗਰਮ ਹੋ ਜਾਂਦਾ ਏ ਸਰ੍ਹੋਂ ਦਾ ਤੇਲ। ਤੇ ਇੱਥੇ ਹੁਣ ਆਪਾਂ ਗੈਸ ਦਾ ਫਲੇਮ ਬੰਦ ਕਰਤਾ ਸੀ। ਗੈਸ ਦਾ ਫਲੇਮ ਬੰਦ ਕਰਕੇ 2-3 ਮਿੰਟ ਰੁਕ ਕੇ ਹੀ ਆਪਾਂ ਇਹਦੇ ਵਿੱਚ ਜੀਰਾ ਪਾਵਾਂਗੇ। ਤੇ ਇੱਥੇ ਆਪਾਂ ਜੀਰਾ ਪਾ ਦਿੱਤਾ ਸੀ ਤੇ ਨਾਲ ਹੀ ਜਿਹੜੇ ਲਸਣ, ਅਦਰਕ, ਪਿਆਜ਼ ਆ ਜਿਹੜੇ ਉਹ ਪਾ ਦੇਵਾਂਗੇ। ਤੇ ਗੈਸ ਦਾ ਫਲੇਮ ਹੁਣ ਮੈਂ ਲਗਾ ਦੂੰਗੀ ਤੇ ਚਲਾ ਲਾਂਗੇ ਆਪਾਂ ਗੈਸ, ਨਹੀਂ ਤਾਂ ਫਿਰ ਜਲਦੀ ਇੱਦਾਂ ਮੱਚ ਜਾਂਦਾ ਹੈ ਫਿਰ ਤੜਕਾ, ਜਦੋਂ ਆਪਾਂ ਇੱਦਾਂ ਪਾਉਂਦੇ ਹਾਂ ਤੜਕੇ ਗਰਮ ਤੇਲ ਦੇ ਵਿੱਚ। ਤੇ ਲਓ ਜੀ, ਆਪਾਂ ਗੈਸ ਚਲਾ ਲਈਏ।
ਸਰਦੀ ਕਾਫੀ ਹੋਣ ਕਰਕੇ ਹੁਣ ਸਾਰੇ ਭੈਣ ਭਰਾ ਜੋ ਵੀ ਨੇ ਹੈ ਨਾ, ਪਤਾ ਨਹੀਂ ਕਿਉਂ ਖੰਘ ਜ਼ੁਕਾਮ ਨਾਲ ਸਾਰੇ ਹੀ, ਮਤਲਬ ਸਾਰਿਆਂ ਦਾ ਹੀ ਤਬੀਅਤ ਜਿਹੜੀ ਹੈ ਠੀਕ ਨਹੀਂ ਹੈਗੀ। ਤੇ ਲਓ ਜੀ, ਇੱਥੇ ਪੈ ਰਹੀ ਹੈ ਜਿਹੜੀ ਰਸੋਈ 'ਚ ਮੇਰੇ ਕੋਲ ਫਿਰ ਰਹੀ ਆ। ਤੇ ਤੁਹਾਨੂੰ ਪਤਾ ਹੀ ਹੈ ਬਾਕੀ ਜੋ ਆਪਣੇ ਭੈਣ ਭਰਾ ਬਲੌਗ ਦੇਖਦੇ ਆ, ਤੇ ਨਾਲ ਹੀ ਰਹਿੰਦੀ ਹੈ ਮੇਰੇ ਬਸ। ਤੇ ਹੁਣ ਅਸੀਂ ਪਿੰਡ ਵੀ ਗਏ ਸੀ ਤੇ ਛੁੱਟੀਆਂ ਕਰਕੇ ਚਲੋ ਮੈਂ ਕਿਹਾ ਇੱਕ ਦੋ ਦਿਨ ਰਹਿ ਆਉਂਦੇ ਹਾਂ, ਤੇ ਫਿਰ ਇਹ ਇਕੱਲੀ ਘਰੇ ਰਹਿ ਗਈ ਸੀ। ਤੇ ਇੱਦਾਂ ਮੰਮੀ ਦੱਸਦੇ ਹੁੰਦੇ ਸੀ ਵੀ ਗੇਟ ਮੂਹਰੇ ਬੈਠੀ ਦੇਖੀ ਜਾਂਦੀ ਸੀ ਵੀ ਕਦੋਂ ਆਉਣਗੇ। ਤੇ ਹੁਣ ਜਦੋਂ ਮੈਂ ਆ ਗਈ ਆ ਤੇ ਇਹਨੂੰ ਬਸ ਹੁਣ ਮੇਰੇ ਪਿੱਛੇ ਹੀ ਰਹਿੰਦੀ ਆ ਇਹ। ਤੇ ਲਓ ਜੀ, ਇੱਥੇ ਹੁਣ ਆਪਾਂ ਤੜਕਾ ਹਲਕਾ ਜਿਹਾ ਬਰਾਊਨ ਕਰ ਲਈਏ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮਸਾਲਾ ਤੇ ਗਰਮ ਮਸਾਲਾ ਤੇ ਬਾਕੀ ਦੇਗੀ ਲਾਲ ਮਿਰਚ। ਤੇ ਲਓ ਜੀ, ਇੱਧਰ ਕਿੰਨੀ ਕੁ ਠੰਡ ਹੈ ਜੀ ਸਾਰੇ ਪਾਸੇ ਦੱਸਿਓ ਜ਼ਰੂਰ ਮੈਨੂੰ। ਤੇ ਮੀਂਹ ਵਗੈਰਾ ਤਾਂ ਇੱਧਰ ਪਿਆ ਨਹੀਂ ਹੈਗਾ, ਤੇ ਪਰਸੋਂ ਪਈਆਂ ਸੀ ਹਲਕੀਆਂ ਜਿਹੀਆਂ ਕਣੀਆਂ ਉੱਧਰ ਪੇਕੇ ਪਿੰਡ ਮੇਰੇ, ਤੇ ਇੱਧਰ ਤਾਂ ਪਿਆ ਨਹੀਂ ਹੈਗਾ ਲੁਧਿਆਣੇ ਏਰੀਏ ਦੇ ਵਿੱਚ। ਤੇ ਬਾਕੀ ਚਲੋ ਜੀ, ਕੁਦਰਤ ਦੇ ਰੰਗ ਨੇ, ਠੰਡ ਕਾਫੀ ਜ਼ਿਆਦਾ ਹੋ ਗਈ ਆ ਹੁਣ। ਤੇ ਲਓ ਜੀ, ਇੱਥੇ ਆਪਾਂ ਤੜਕਾ ਬਰਾਊਨ ਕਰ ਲਈਏ। ਜੀ, ਇੱਥੇ ਤੜਕਾ ਆਪਣਾ ਹੋ ਗਿਆ ਸੀ ਬਰਾਊਨ ਤੇ ਮੈਂ ਧਨੀਆ ਪਾਊਡਰ ਤੇ ਨਾਲ ਹੁਣ ਇੱਥੇ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਸਾਲਾ, ਗਰਮ ਮਸਾਲਾ, ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਦੇਗੀ ਮਿਰਚ ਲਈ ਆ, ਹਲਕੀ ਜਿਹੀ ਸਲਾਬ ਜਿਹੀ ਹੋਈ ਹੋਈ ਸੀ ਇਹਨੂੰ, ਡਲੀ ਜਿਹੀ ਬਣੀ ਹੋਈ ਸੀ, ਤੇ ਚਲੋ ਆਪਾਂ ਭੰਨ ਕੇ ਇੱਦਾਂ ਹੀ ਪਾ ਲਈਏ ਵਿੱਚ। ਤੇ ਬਾਕੀ ਜੀ ਹੁਣ ਸਵਾ ਦੇ ਦਿਨ ਚਲੋ ਖਤਮ ਹੋ ਗਏ ਨੇ ਹੁਣ, ਸਵਾ ਕਰਕੇ ਚਲੋ ਪਿੰਡ ਚਲੇ ਗਏ ਸੀ ਅਸੀਂ। ਚਲੋ ਸਵਾ ਦੇ ਉੱਥੇ ਦੇਖ ਆਏ, ਚਲੋ ਹੁੰਦੀ ਆ ਸਾਡੇ ਪਿੰਡ ਜਿਹੜੀ ਸਵਾ ਲੱਗਦੀ ਆ। ਤੇ ਲਓ ਜੀ, ਇੱਥੇ ਆਪਣਾ ਤੜਕਾ ਤਿਆਰ ਹੋ ਗਿਆ ਸੀ ਤੇ ਪਾਣੀ ਹਲਕਾ ਜਿਹਾ ਮੈਂ ਇਹਦੇ 'ਚ ਹੋਰ ਪਾਤਾ ਸੀ, ਤੇ ਤਾਂ ਜੋ ਹੋਰ ਚੰਗੀ ਤਰ੍ਹਾਂ ਤੜਕਾ ਪੱਕ ਜਾਵੇ। ਤੇ ਬਾਅਦ ਵਿੱਚ ਇਹਦੇ ਵਿੱਚ ਧਨੀਆ ਐਡ ਕਰ ਦੂੰਗੀ ਮੈਂ। ਤੇ ਉੱਧਰ ਮੰਮੀ ਦਾ ਸਾਗ ਰੱਖਿਆ ਹੋਇਆ ਸੀ ਚੁੱਲ੍ਹੇ 'ਤੇ, ਤੇ ਮੈਂ ਕਿਹਾ ਚਲੋ ਵੀ ਸਾਗ ਵੀ ਬਣਾ ਲੈਂਦੇ ਹਾਂ ਤੇ ਹਲਕੀ ਜਿਹੀ ਦਾਲ ਵੀ ਹੋ ਜੂਗੀ ਨਾਲ, ਤੇ ਰੋਟੀ ਖਾਧੀ ਜਾਂਦੀ ਹੈ, ਚਲੋ ਵਧੀਆ ਜੀ। ਲਓ ਜੀ, ਇੱਥੇ ਅੱਜ ਨਾ ਮੈਂ ਕੱਪੜੇ ਕਾਫੀ ਧੋਤੇ ਸੀ, ਤੇ ਕੁਝ ਕੁ ਕੱਪੜੇ ਜਿਹੜੇ ਆ ਕੱਲ੍ਹ ਧੋਤੇ ਸੀ ਤੇ ਕੁਝ ਕੁ ਅੱਜ ਧੋਤੇ ਆ। ਫਿਰ ਤਾਰਾਂ ਕਾਫੀ ਜਿਹੜੇ ਦੋ ਤਾਰਾਂ ਭਰ ਗਈਆਂ ਸੀ, ਫਿਰ ਕੁਝ ਕੁ ਕੱਪੜੇ ਆ ਜਿਹੜੇ ਆਪਾਂ ਉੱਧਰ ਲਗਾਏ ਪਾਏ ਹੋਏ ਸੀ ਮੰਜਿਆਂ ਦੇ ਉੱਪਰ। ਤੇ ਇੱਥੇ ਆਪਣਾ ਸਾਗ ਵੀ ਹੁਣ ਹੋ ਗਿਆ ਏ, ਤੇ ਬਾਕੀ ਸਾਗ ਆਪਾਂ ਲੈ ਕੇ ਆਏ ਸੀ ਖੇਤ ਦੇ ਵਿੱਚੋਂ ਹੀ। ਤੇ ਦੇਖੋ ਹੁਣ ਇਹ ਫਿਰ ਮੇਰੇ ਪਿੱਛੇ ਫੇਰ ਆ ਗਈ ਆ। ਇੱਥੇ ਮੇਰੀ ਭਤੀਜੀ ਆਈ ਹੋਈ ਸੀ, ਸੌਰੀ, ਭਾਣਜੀ ਆਈ ਹੋਈ ਸੀ ਛੁੱਟੀਆਂ ਕਰਕੇ, ਤੇ ਮੰਮੀ ਨੇ ਸਾਗ ਧਰਿਆ ਹੋਇਆ ਸੀ, ਤੇ ਕੱਲ੍ਹ ਨੂੰ ਵੀ ਇਹਨੇ ਚਲੀ ਜਾਣਾ ਵਾ। ਚਲੋ ਮੈਂ ਕਿਹਾ ਵੀ ਸਾਗ ਬਣਾ ਲੈਂਦੇ ਹਾਂ, ਤੇ ਬੱਚੇ ਚਲੋ ਖਾ ਲੈਂਦੇ ਆ ਵਧੀਆ, ਤੇ ਵਿੱਚ ਨਾਲੇ ਦਾਲ ਹੋ ਜੂਗੀ।
ਤੇ ਮੰਮੀ ਇੱਧਰ ਸਵੇਰ ਦੇ ਸਾਗ ਕੰਨੀ ਹੋਏ ਹੋਏ ਸੀ, ਸਾਗ ਬਣਾਉਣ ਲੱਗੇ ਹੋਏ ਸੀ। ਪਹਿਲਾਂ ਤੋੜ ਕੇ ਲਿਆਂਦਾ, ਫਿਰ ਚੀਰਿਆ ਵਗੈਰਾ, ਧੋਤਾ, ਫਿਰ ਧਰਿਆ। ਤੇ ਮੈਂ ਕਿਹਾ ਚਲੋ ਮੈਂ ਇੱਧਰ ਕੱਪੜਿਆਂ ਦਾ ਕੰਮ ਨਿਬੇੜ ਲੈਂਦੀ ਹਾਂ ਤੇ ਨਾਲ ਹੀ ਦਾਲ ਬਣਾ ਲੈਂਦੀ ਹਾਂ। ਤੇ ਉਸ ਤੋਂ ਪਹਿਲਾਂ ਮੈਂ ਸਿਮਰ ਨੂੰ ਵੀ ਅੱਜ ਸਿਰ ਨਵਾਇਆ ਸੀ ਤੇ ਉਹ ਵੀ ਫਿਰ ਸਿਰ ਨਹਾ ਕੇ ਉਸ ਤੋਂ ਬਾਅਦ ਮੈਂ ਉਹਦਾ ਸਿਰ ਵੀ ਵਾਹਿਆ। ਤੇ ਬਸ ਇੱਦਾਂ ਹੀ ਛੋਟੇ ਛੋਟੇ ਦਿਨ ਨੇ, ਤੁਹਾਨੂੰ ਪਤਾ ਹੀ ਆ, ਤੇ ਇੱਦਾਂ ਹੀ ਬਸ ਕੰਮ ਕਾਰ 'ਚ ਲੰਘ ਜਾਂਦੇ ਆ। ਤੇ ਫਿਰ ਪਿੰਡ ਜਾਣ ਕਰਕੇ ਕੱਪੜੇ ਵੀ ਕਾਫੀ ਜ਼ਿਆਦਾ ਹੋ ਗਏ ਸੀ। ਇੱਥੇ ਟਾਈਮ ਹੋ ਗਿਆ ਸੀ ਜੀ 4:30 ਵਜੇ ਦਾ ਤੇ ਬਸ ਆਪਣਾ ਸਾਗ ਆ ਜਿਹੜਾ 2 ਵਜੇ ਦਾ ਰੱਖਿਆ ਹੋਇਆ ਸੀ। 5 ਕੁ ਵਜੇ ਤੱਕ ਆਪਾਂ ਆਲਣ ਪਾ ਦੇਵਾਂਗੇ, ਫਿਰ ਬਣ ਜੂਗਾ ਸਾਗ। ਤੇ ਲਓ ਜੀ, ਇੱਥੇ ਪੈਰੀ ਆ, ਠੁਮਕ ਠੁਮਕ ਕਰਦੀ ਫਿਰਦੀ ਆ। ਬਸ ਜਦੋਂ ਇਹਨੂੰ ਬਿੱਲੀ ਦੀ ਆਵਾਜ਼ ਕਹਿ ਦੋ ਨਾ ਵੀ ਬਿੱਲੀ ਆ ਗਈ, ਜਦ ਹੀ ਕੰਨ ਇੱਦਾਂ ਉੱਪਰ ਨੂੰ ਚੱਕ ਲੈਂਦੀ ਆ। ਬਿੱਲੀ ਦੇ ਪਿੱਛੇ ਤਾਂ ਇਹ ਕਾਫੀ ਰਹਿੰਦੀ ਆ। ਤੇ ਲਓ ਜੀ, ਬਸ ਹੁਣ ਹਲਕੇ ਜਿਹੇ ਜਿਹੜੇ ਜਿਹੜੇ ਕੱਪੜੇ ਸੁੱਕ ਗਏ ਨੇ, ਹੁਣ ਸ਼ਾਮ ਦਾ ਟਾਈਮ ਹੀ ਹੋ ਗਿਆ ਸੀ। ਤੇ ਮੈਂ ਕਿਹਾ ਚਲੋ ਹਲਕੇ ਜਿਹੜੇ ਸੁੱਕ ਗਏ ਨੇ ਉਹ ਲਾਹ ਲੈਂਦੇ ਹਾਂ, ਤਹਿਆਂ ਮਾਰ ਲੈਂਦੇ ਹਾਂ ਉਹਨਾਂ ਦੀਆਂ ਤੇ ਬਾਕੀ ਅੰਦਰ ਪਾ ਦਿੰਦੇ ਹਾਂ ਫਿਰ ਅਸੀਂ। ਤੇ ਦੂਸਰੇ ਦਿਨ ਫੇਰ ਚਲੋ ਸੁੱਕ ਜਾਣਗੇ। ਹੁਣ ਬਸ ਇੱਦਾਂ ਹੀ ਹੁੰਦਾ ਜੀ। ਇੱਥੇ ਲਓ ਜੀ, ਸਿਮਰਨ ਆ ਗਿਆ ਸੀ, ਸਤਿ ਸ਼੍ਰੀ ਅਕਾਲ ਬੁਲਾ ਰਿਹਾ ਤੁਹਾਨੂੰ। ਤੇ ਇਹ ਲੱਗਿਆ ਹੋਇਆ ਸੀ ਉੱਧਰ ਪਹਿਲਾਂ ਖੇਡਣ ਆਪਣੀਆਂ ਖੇਡਾਂ ਦੇ ਨਾਲ, ਹੁਣ ਇਹ ਇੱਧਰ ਆਇਆ ਵਾ। ਛੁੱਟੀਆਂ ਹੋਣ ਕਰਕੇ ਬਸ ਇਹਨੂੰ ਸ਼ਰਾਰਤਾਂ ਹੀ ਸੁੱਝਦੀਆਂ ਨੇ, ਹੁਣ ਪੈਰੀਆਂ ਪਿੱਛੇ ਪੈ ਰਿਹਾ ਏ। ਤੇ ਲਓ ਜੀ, ਇੱਦਾਂ ਬਸ ਸਾਰਾ ਦਿਨ ਇੱਦਾਂ ਹੀ ਲੰਘ ਜਾਂਦਾ ਵਾ ਬੱਚਿਆਂ ਦੇ ਨਾਲ ਤੇ ਘਰ ਦੇ ਕੰਮਾਂ ਨਾਲ। ਤੇ ਚਲੋ ਜੀ, ਹੁਣ ਆਪਾਂ ਕੱਪੜੇ ਵਗੈਰਾ ਲਾਹ ਲੈਂਦੇ ਹਾਂ। ਕੁਝ ਕੱਪੜੇ ਇੱਧਰ ਪਾਏ ਹੋਏ ਸੀ, ਡੈਡੀ ਜੀ ਦੀਆਂ ਪੱਗਾਂ ਹੋ ਜਾਂਦੀਆਂ ਨੇ ਕਾਫੀ, ਫਿਰ ਇੱਦਾਂ ਆਏ ਆ ਵੀ ਫਿਰ ਪੱਗਾਂ ਨਾ ਤਾਰ 'ਤੇ ਪੈਂਦੀਆਂ ਨੇ। ਕੁਝ ਕੱਪੜੇ ਇੱਧਰ ਪਾਏ ਹੋਏ ਸੀ। ਅੱਜ ਹਲਕੀ ਜਿਹੀ ਧੁੱਪ ਨਿਕਲੀ ਸੀ ਦੋ ਤਿੰਨ ਦਿਨਾਂ ਬਾਅਦ ਚੋਂ, ਨਹੀਂ ਤਾਂ ਨਾ ਧੁੰਦ ਨਾਲ ਕਾਫੀ ਬੁਰਾ ਹਾਲ ਆ ਬਸ, ਕਿਉਂਕਿ ਧੁੰਦ ਪੈਣ ਨਾਲ ਫਿਰ ਧੁੱਪ ਵੀ ਨਹੀਂ ਨਿਕਲਦੀ ਹੈਗੀ। ਇਸ ਕਰਕੇ ਚਲੋ ਆਪਾਂ ਅੱਜ ਹਲਕੀ ਜਿਹੀ ਧੁੱਪ ਸੀ ਤੇ ਹਵਾ ਚੱਲ ਰਹੀ ਸੀ, ਮੈਂ ਕਿਹਾ ਚਲੋ ਇੱਦਾਂ ਹੀ ਹਵਾ ਨਾਲ ਸੁੱਕ ਜਾਣਗੇ ਕੱਪੜੇ ਵੀ, ਧੋ ਦਿੰਦੇ ਹਾਂ, ਕਿਉਂਕਿ ਫਿਰ ਜ਼ਿਆਦਾ ਹੋ ਜਾਂਦੇ ਨੇ ਕੱਪੜੇ, ਫਿਰ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਉਹਨਾਂ ਨੂੰ ਸੁਕਾਉਣਾ। ਜ਼ਿਆਦਾ ਕੱਪੜੇ ਜੀ ਫਿਰ ਸਰਦੀਆਂ 'ਚ ਧੋਣੇ ਵੀ ਔਖੇ ਹੋ ਜਾਂਦੇ ਆ ਤੇ ਫਿਰ ਸੁਕਾਉਣੇ ਵੀ ਔਖੇ ਹੋ ਜਾਂਦੇ ਆ, ਧੁੱਪ ਤਾਂ ਫਿਰ ਨਿਕਲਦੀ ਓ ਨਹੀਂ ਹੈਗੀ ਜੀ। ਲਓ ਜੀ, ਇੱਧਰ ਸਿਮਰ ਸਿੰਘ ਖਟੜਾ ਜੀ ਲੈ ਕੇ ਆ ਗਏ ਨੇ ਆਪਣੀ ਸਾਈਕਲ ਤੇ ਹੁਣ ਇਹਨੂੰ ਬਸ ਸਾਈਕਲੀ ਦਾ ਇਹ ਸ਼ਾਮ ਨੂੰ ਸਾਈਕਲ ਹੀ ਚਲਾਉਣ ਲੱਗਿਆ। ਤੇ ਬਸ ਹੁਣ ਆਪਾਂ ਕੱਪੜੇ ਲਾਹ ਲੈਂਦੇ ਹਾਂ ਜੀ। ਲਓ ਜੀ, ਚਲੋ ਕੱਪੜੇ ਲਾਹੁੰਦੇ ਹਾਂ ਆਪਾਂ, ਥੋੜ੍ਹੇ ਥੋੜ੍ਹੇ ਸੁੱਕੇ ਸੁੱਕੇ ਲਾਹ ਲੈਣੇ ਆ। ਬਿੱਲੀ ਲੱਭੀ ਆ ਕਿ ਨਹੀਂ? ਨਹੀਂ ਲੱਭੀ ਬਿੱਲੀ?
ਬਿੱਲੀ ਤਾਂ ਫੜੀ ਨਹੀਂ ਹੁੰਦੀ।
ਇਹ ਤਾਂ ਫੜੀ ਨਹੀਂ ਹੁੰਦੀ ਨਿੱਕੀ ਜਿਹੀ ਤਾਂ, ਹਨਾ?
ਮੇਰੇ ਤੋਂ ਡਰਦੀ ਆ ਬਿੱਲੀ। ਪਾਣੀ ਤੋਂ ਕਿਹੜਾ ਡਰਦੀ, ਉਹ ਤਾਂ ਬੈਠੀ ਰਹਿੰਦੀ ਆ।
ਅੱਛਾ।
ਭੱਜ ਜਾਂਦੀ ਆ। ਮੇਰੇ ਤੋਂ ਡਰ ਕੇ।
ਬਿੱਲੀ ਕਿੱਥੇ ਆ ਗਈ ਪੈਰੀ? ਕਿੱਥੇ ਆ ਬਿੱਲੀ? ਲੱਭ ਕੇ ਲੈ ਕੇ ਆਓ। ਬਿੱਲੀ ਲੱਭ ਕੇ ਲੈ ਕੇ ਆਓ।
ਲਓ ਜੀ, ਇੱਧਰ ਸਾਗ ਬਣ ਰਿਹਾ।
ਇਹ ਕੀ ਹੋ ਗਿਆ? ਫਸ ਗਿਆ।
ਲੈ ਮੈਂ ਕੱਢਾਂ, ਇੱਕ ਮਿੰਟ, ਸ਼ਾਲ ਤੋੜ ਨਾ ਦੇ ਬੇਟਾ।
ਲੱਡੂ।
ਲੱਡੂ ਪਹਿਲਾਂ ਤੁਸੀਂ ਮੇਰੇ ਖਰਾਬ ਕਰਤਾ, ਸਾਰੇ ਲੱਡੂ ਇਹਨੇ ਤੋੜਤੇ। ਆਹ ਦੇਖੋ ਤੁਸੀਂ, ਇਹ ਨੀਚੇ ਲੱਗੇ ਹੋਏ ਸੀ ਲੱਡੂ ਤੇ ਇਹਨੇ ਨਾ ਦੋ ਤਿੰਨ ਪੱਟ ਕੇ ਸਾਰੇ ਹੀ ਖਰਾਬ ਕਰਤੇ। ਤੇ ਇੱਧਰਲੀ ਸਾਈਡ ਗਰਮ ਸੂਟ ਸੀ ਇਹ ਮੇਰਾ ਤੇ ਇਹਨੇ ਖਰਾਬ ਕਰਤਾ ਸਾਰਾ। ਤੇ ਇਹਦਾ ਮੈਂ ਕਮੀਜ਼ ਦਿਖਾਉਣੀ ਆ ਤੁਹਾਨੂੰ। ਤੇ ਇਹ ਵਾਲਾ ਇਹਦਾ ਕਮੀਜ਼ ਸੀ ਗਰਮ ਤੇ ਨਾਲ ਆਹ ਸੀ ਦੂਸਰਾ ਪਜਾਮਾ ਰੈਡੀਮੇਡ। ਤੇ ਇਹਦਾ, ਹਾਂਜੀ, ਵਧਾ ਲਓ। ਤੇ ਇਦਾਂ ਇਹਦਾ ਗਲਾ ਸੀ ਗੋਲ ਤੇ ਇਦਾਂ ਹੀ ਬਾਹਾਂ ਦੇ ਉੱਤੇ ਸੀ ਇਹਦੇ ਗਰਮ ਸੂਟ। ਲੋ ਜੀ, ਇੱਥੇ ਆਪਣਾ ਸਾਗ ਬਣ ਗਿਆ ਸੀ ਤੇ ਆਪਾਂ ਉਹਦੇ ਲਈ ਕਰ ਲਏ ਸੀ ਆਲਣ ਤਿਆਰ ਮੱਕੀ ਦੇ ਆਟੇ ਦਾ। ਗਰਮ ਪਾਣੀ ਲੈ ਲਿਆ ਸੀ ਆਪਾਂ, ਗਰਮ ਪਾਣੀ ਦੇ ਵਿੱਚ ਘੋਲ ਕੇ ਆਪਾਂ ਬੇਸਣ ਦਾ ਜਿਹੜਾ ਆਟਾ ਸੀ ਉਹਨੂੰ ਮਿਕਸ ਕਰ ਲਿਆ ਪਾਣੀ ਦੇ ਵਿੱਚ। ਤੇ ਲਓ ਜੀ, ਇੱਥੇ ਆਪਾਂ ਆਲਣਾ ਜਿਹੜਾ ਪਾ ਦਿੱਤਾ। ਇੱਥੇ ਆਪਾਂ ਵੀਡੀਓ ਫਾਸਟ ਕਰਤੀ ਸੀ ਕਿਉਂਕਿ ਵੀਡੀਓ ਕਾਫੀ ਜ਼ਿਆਦਾ ਲੰਬੀ ਹੋ ਗਈ ਸੀ ਤੇ ਟਾਈਮ ਇੱਥੇ ਹੋ ਗਿਆ ਸੀ ਜੀ 5:30 ਦਾ। ਤੇ ਲਓ ਜੀ, ਇੱਥੇ ਆਪਾਂ ਭਾਂਡੇ ਮਾਂਜਣ ਲੱਗ ਗਏ ਸੀ। ਸ਼ਾਮ ਦੇ ਚਾਹ ਵਾਲੇ ਤੇ ਦੁੱਧ ਵਾਲੇ ਸੀ ਤੇ ਕੁਛ ਤੜਕਾ ਲਗਾਇਆ ਸੀ ਆਪਾਂ ਮੋਠਾਂ ਦੀ ਦਾਲ ਨੂੰ, ਉਹਦੇ ਵਾਲੇ ਭਾਂਡੇ ਹੋ ਗਏ ਸੀ ਤੇ ਉਹਨਾਂ ਨੂੰ ਆਪਾਂ ਮਾਂਜ ਦਿੰਦੇ ਹਾਂ ਜੀ ਫਟਾਫਟ। ਫਿਰ ਬਸ ਆਪਣੀ ਰੋਟੀ ਰਹਿ ਜਾਏਗੀ ਇਕੱਲੀ ਸ਼ਾਮ ਦੀ ਤੇ ਉਹ ਆਪਾਂ ਬਣਾ ਲਾਂਗੇ ਜੀ ਚੁੱਲ੍ਹੇ ਤੇ। ਤੇ ਕਿਵੇਂ ਦਾ ਲੱਗਿਆ ਜੀ ਅੱਜ ਦਾ ਵਲੌਗ, ਜ਼ਰੂਰ ਦੱਸਿਓ ਕਮੈਂਟ ਕਰਕੇ ਸਾਰੇ ਭੈਣ ਭਰਾ ਜੀ। ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ। ਇਸੇ ਤਰ੍ਹਾਂ ਆਪਣੀ ਸਪੋਰਟ ਆ ਜਿਹੜੀ ਬਣਾਈ ਰੱਖਿਓ ਜੀ। ਇੱਥੇ ਆਪਾਂ ਨੇ ਜੀ ਮੋਟਰ ਲਗਾਈ ਹੋਈ ਸੀ, ਚਲਾਈ ਹੋਈ ਸੀ ਤੇ ਟੈਂਕੀ ਆਪਣੀ ਭਰਨੀ ਲਾਈ ਹੋਈ ਸੀ। ਇਸ ਕਰਕੇ ਪਾਣੀ ਹੈ ਜਿਹੜਾ ਟੂਟੀ ਦਾ ਨਿੱਘਾ ਆ ਰਿਹਾ ਸੀ ਤੇ ਇਸ ਕਰਕੇ ਮੈਂ ਫਿਰ ਕਿਹਾ ਚਲੋ ਨਾਲ ਦੀ ਨਾਲ ਭਾਂਡੇ ਮਾਂਜ ਦਿੰਦੇ ਹਾਂ ਸਾਰੇ। ਜਦੋਂ ਪਾਣੀ ਨਿੱਘਾ ਹੁੰਦਾ ਫਿਰ ਭਾਂਡੇ ਮਾਂਜਣੇ ਸੌਖੇ ਹੁੰਦੇ ਆ ਤੇ ਫਿਰ ਨਹੀਂ ਤਾਂ ਵੈਸੇ ਮੰਮੀ ਕਹਿ ਦਿੰਦੇ ਆ ਵੀ ਮੈਂ ਮਾਂਜ ਦਿੰਦੀ ਹਾਂ, ਕਿਉਂਕਿ ਗਰਮ ਪਾਣੀ ਨਾਲ ਮਾਂਜਦੇ ਨੇ ਉਹ, ਮੈਂ ਕਈ ਵਾਰ ਠੰਡੇ ਨਾਲ ਮਾਂਜ ਦਿੰਦੀ ਹਾਂ। ਤੇ ਇੱਦਾਂ ਕੀ ਹੁੰਦਾ ਵੀ ਗਰਮ ਪਾਣੀ ਨਾਲ ਵਧੀਆ ਭਾਂਡੇ ਮਾਂਜੇ ਜਾਂਦੇ ਆ ਤੇ ਨਾਲੇ ਥੰਧਿਆਈ ਵਗੈਰਾ ਲੱਗੀ ਹੁੰਦੀ ਆ, ਘਿਓ ਵਗੈਰਾ ਦੀ ਜਲਦੀ ਉਤਰ ਜਾਂਦੀ ਆ। ਇਸ ਤਰ੍ਹਾਂ ਬਸ ਆਪਾਂ ਭਾਂਡੇ ਆ ਜਿਹੜੇ ਫਟਾਫਟ ਮਾਂਜ ਦਿੱਤੇ ਨੇ ਕੋਸੇ ਪਾਣੀ ਨਾਲ, ਨਾਲ ਉੱਧਰ ਟੈਂਕੀ ਭਰ ਗਈ ਸੀ। ਲਓ ਜੀ, ਅੱਜ ਦਾ ਆਪਣਾ ਇਹੀ ਬਲੌਗ ਸੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਐਂਡ ਵਿੱਚ ਤੇ ਹਾਈਪ ਦਾ ਬਟਨ ਜ਼ਰੂਰ ਨੱਪ ਦਿਆ ਕਰੋ ਜੀ। ਇਸ ਨਾਲ ਚਲੋ ਆਪਣੀ ਵੀਡੀਓ ਨੂੰ ਜਿਹੜੇ ਆ ਪੁਆਇੰਟ ਮਿਲ ਜਾਂਦੇ ਆ। ਚਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ ਜੀ।